ਸੋ ਆਓ ਸਾਧ ਸੰਗਤ ਜੀ, ਚੱਲ ਰਹੀ nitnem katha ਵਿਚਾਰ ਪਾਵਨ ਬਾਣੀ nitnem ਦੀ ਪੰਜਵੀਂ ਬਾਣੀ ਅਨੰਦੁ ਸਾਹਿਬ ਰਾਹੀਂ ਸਤਿਗੁਰੂ ਕਿਰਪਾ ਕਰ ਰਹੇ ਹਨ। 15 ਪੌੜੀਆਂ ਪਿੱਛੇ ਵਿਚਾਰ ਹੋ ਚੁੱਕੀ ਹੈ। 16ਵੀਂ ਪੌੜੀ ਆਰੰਭ ਕਰ ਰਹੇ ਸਤਿਗੁਰੂ। ਇਸ ਪੌੜੀ ਵਿੱਚ ਸ਼ਬਦ ਕੀਰਤਨ ਦੀ ਮਹਾਨਤਾ ਸਤਿਗੁਰੂ ਪ੍ਰਗਟਾ ਰਹੇ ਹਨ। ਇਹ ਸੋਹਿਲਾ ਸ਼ਬਦ ਸੁਹਾਵਾ, ਇਹ ਸ਼ਬਦ ਕੀਰਤਨ ਰੂਪ ਸੋਹਿਲਾ ਖੁਸ਼ੀ ਦਾ ਗੀਤ ਸਤਿਗੁਰੂ ਕਹਿੰਦੇ ਬਹੁਤ ਹੀ ਸੁਹਾਵਣਾ ਹੈ। ਸ਼ਬਦ ਸੁਹਾਵਾ ਸਦਾ ਸੋਹਿਲਾ ਸਤਿਗੁਰੂ ਸੁਣਾਇਆ। ਇਹ ਸ਼ਬਦ ਕੀਰਤਨ ਰੂਪ ਸੁਹਾਵਣਾ ਖੁਸ਼ੀ ਦਾ ਗੀਤ ਹਮੇਸ਼ਾ ਸਾਨੂੰ ਸਤਿਗੁਰੂ ਜੀ ਨੇ ਸਰਵਣ ਕਰਾਇਆ ਹੈ। ਇਹ ਤਿਨ ਕੈ ਮਨ ਵਸਿਆ ਜਿਨ ਧੁਰੋਂ ਲਿਖਿਆ ਆਇਆ। ਪਾਤਸ਼ਾਹ ਫਰਮਾਉਂਦੇ ਇਸ ਸ਼ਬਦ ਕੀਰਤਨ ਰੂਪ ਸੋਹਿਲੇ ਦਾ ਭਾਵ ਅਥਵਾ ਸਿਧਾਂਤ ਉਹਨਾਂ ਦੇ ਮਨ ਵਿੱਚ ਵਸਿਆ ਹੈ ਜਿਨ੍ਹਾਂ ਦੇ ਮੱਥੇ ਤੇ ਧੁਰ ਤੋਂ ਹੀ ਚੰਗਾ ਭਾਗ ਲਿਖਿਆ ਆਇਆ ਹੈ। ਇੱਕ ਫਿਰੈ ਘਨੇਰੇ ਕਰੈ ਗੱਲਾਂ ਗੱਲੀਂ ਕਿਨੈ ਨ ਪਾਇਆ। ਇੱਕ ਪਖੰਡੀ ਪੁਰਸ਼ ਬਹੁਤੀਆਂ ਗੱਲਾਂ ਕਰਦੇ ਫਿਰਦੇ ਹਨ, ਉਹਨਾਂ ਦੇ ਹੱਥ ਕੁਝ ਨਹੀਂ ਆਉਂਦਾ, ਕਿਉਂਕਿ ਗੱਲਾਂ ਕਰਕੇ ਤਾਂ ਕਿਸੇ ਨੇ ਵੀ ਸ਼ਬਦ ਰੂਪ ਸੋਹਿਲੇ ਨੂੰ ਅਥਵਾ ਇਲਾਹੀ ਕੀਰਤਨ ਨੂੰ ਪ੍ਰਾਪਤ ਨਹੀਂ ਕੀਤਾ। ਕਹੈ ਨਾਨਕ ਸ਼ਬਦ ਸੋਹਿਲਾ ਸਤਿਗੁਰੂ ਸੁਣਾਇਆ। ਹਜੂਰ ਫਰਮਾਉਂਦੇ ਹਨ, ਸ਼ਬਦ ਰੂਪ ਸੋਹਿਲਾ ਭਾਵ gurbani ਦਾ ਕੀਰਤਨ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਹੀ ਸਿੱਖਾਂ ਨੂੰ ਸਰਵਣ ਕਰਾਇਆ ਹੈ। ਅੱਗੇ ਹੁਣ ਨਾਮ ਦੇ ਸਰਵਣ, ਮੰਨਣ ਅਤੇ ਨਿਧਿਆਸਣ ਦਾ ਮਹਾਤਮ ਦੱਸ ਰਹੇ ਆ। ਪਵਿੱਤ ਹੋਏ ਸੇ ਜਨਾ ਜਿਨੀ ਹਰ ਧਿਆਇਆ। ਉਹ ਪੁਰਸ਼ ਤਨ ਮਨ ਕਰਕੇ ਪਵਿੱਤਰ ਹੋਏ ਹਨ ਜਿਨ੍ਹਾਂ ਨੇ ਉਸ ਅਕਾਲ ਪੁਰਖ ਨੂੰ ਆਪਣੇ ਮਨ ਵਿੱਚ ਧਿਆਇਆ, ਚੇਤੇ ਕੀਤਾ ਹੈ। ਹਰ ਧਿਆਇਆ ਪਵਿੱਤ ਹੋਏ ਗੁਰਮੁਖ ਜਿਨੀ ਧਿਆਇਆ। ਜਿਨ੍ਹਾਂ ਨੇ ਵੀ ਹਰ ਅਕਾਲ ਪੁਰਖ ਨੂੰ ਧਿਆਇਆ ਹੈ ਉਹ ਪਵਿੱਤਰ ਹੋਏ ਹਨ, ਪਰ ਧਿਆਇਆ ਉਹਨਾਂ ਦਾ ਹੀ ਸਫਲਾ ਹੈ ਜਿਨ੍ਹਾਂ ਨੇ ਉਸ ਵਾਹਿਗੁਰੂ ਨੂੰ ਗੁਰਮੁਖ ਬਣ ਕੇ ਗੁਰਾਂ ਦੁਆਰਾ ਧਿਆਇਆ ਹੈ। ਪਵਿੱਤ ਮਾਤਾ ਪਿਤਾ ਕੁਟੰਬ ਸਹਿਤ ਸਿਓ ਪਵਿੱਤ ਸੰਗਤ ਸਬਾਈਆ। ਕੇਵਲ ਆਪ ਹੀ ਨਹੀਂ ਬਲਕਿ ਉਹ ਮਾਤਾ ਪਿਤਾ ਨਾਲ ਅਤੇ ਸਹਿਤ ਪਰਿਵਾਰ ਦੇ ਪਵਿੱਤਰ ਹੋਏ ਆ ਅਤੇ ਉਹਨਾਂ ਦੀ ਸੰਗਤ ਵੀ ਸਾਰੀ ਪਵਿੱਤਰ ਹੋਈ ਹੈ। ਕਹਿ ਦੇ ਪਵਿੱਤ ਸੁਣ ਦੇ ਪਵਿੱਤ ਸੇ ਪਵਿੱਤ ਜਿਨੀ ਮਨ ਵਸਾਇਆ।
ਪਰਮੇਸ਼ਰ ਦਾ ਨਾਮ ਉਚਾਰਨ ਵਾਲੇ ਵੀ ਪਵਿੱਤਰ ਹੋਏ ਹਨ ਅਤੇ ਸੁਣਨ ਵਾਲੇ ਵੀ ਪਵਿੱਤਰ ਹੋਏ ਹਨ। ਉਹ ਵੀ ਪਵਿੱਤਰ ਹੋਏ ਹਨ ਜਿਨ੍ਹਾਂ ਨੇ ਪਰਮੇਸ਼ਰ ਦੇ ਨਾਮ ਨੂੰ ਮਨ ਵਿੱਚ ਵਸਾਇਆ ਹੈ। ਕਹੈ ਨਾਨਕ ਸੇ ਪਵਿੱਤ ਜਿਨੀ ਗੁਰਮੁਖ ਹਰ ਹਰ ਧਿਆਇਆ। ਹਜੂਰ ਫਰਮਾਉਂਦੇ ਹਨ, ਉਹ ਸਾਰੇ ਹੀ ਜੀਵ ਜੰਤ ਪਵਿੱਤਰ ਹੋਏ ਹਨ ਜਿਨ੍ਹਾਂ ਨੇ ਗੁਰਾਂ ਦੁਆਰਾ ਪਰਮੇਸ਼ਰ ਦੇ ਨਾਮ ਨੂੰ ਧਿਆਇਆ। ਅੱਗੇ ਸਹਿਜ ਅਵਸਥਾ ਨੂੰ ਪ੍ਰਾਪਤ ਕਰਨ ਲਈ ਗੁਰਮਤਿ ਦਾ ਵਸੀਲਾ ਦੱਸ ਰਹੇ ਆ ਅਤੇ ਹੋਰ ਵਸੀਲਿਆਂ ਦਾ ਖੰਡਨ ਕਰ ਰਹੇ ਆ। ਕਰਮੀ ਸਹਿਜ ਨ ਊਪਜੈ, ਵਿਣ ਸਹਿਜੈ ਸਹਸਾ ਨ ਜਾਏ। ਨਹਿ ਜਾਇ ਸਹਸਾ ਕਿਤੈ ਸੰਜਮ, ਰਹੇ ਕਰਮ ਕਮਾਏ। ਐ ਗੁਰਮੁਖੋ, ਨਿਤ ਨਿਮਿਤ ਪ੍ਰਾਸ਼ਚਿਤ ਅਤੇ ਕਾਮਿਕ ਕਰਮ ਕਰਕੇ ਸਹਿਜ ਆਤਮਿਕ ਅਡੋਲ ਅਵਸਥਾ ਅਥਵਾ ਸਵੈ ਸਰੂਪ ਦਾ ਗਿਆਨ ਪ੍ਰਗਟ ਨਹੀਂ ਹੁੰਦਾ ਅਤੇ ਗਿਆਨ ਤੋਂ ਬਿਨਾਂ ਪ੍ਰਮਾਣ ਪ੍ਰਮੇਯ ਗਤ ਰੂਪ ਸੰਸਾ ਨਾਸ ਨਹੀਂ ਹੁੰਦਾ। ਹੋਰ ਕਿਸੇ ਵੀ ਸੰਜਮ, ਵਰਤ, ਨੇਮ ਆਦਿਕ ਸਾਧਨ ਕਰਕੇ ਸੰਸਾ ਨਿਵਰਤ ਨਹੀਂ ਹੁੰਦਾ। ਕਰਮਕਾਂਡੀ ਲੋਕ ਬਹੁਤ ਸਾਰੇ ਕਰਮ ਕਰਕੇ ਹਾਰ ਹੰਭ ਗਏ ਹਨ। ਸਹਸੈ ਜੀਉ ਮਲੀਨ ਹੈ, ਕਿਤ ਸੰਜਮ ਧੋਤਾ ਜਾਏ। ਪ੍ਰਸ਼ਨ ਸੀ, ਸਾਡੇ ਅੰਦਰ ਸੰਸਾ ਹੋਣ ਕਰਕੇ ਜੀਉ ਮਨ ਮਲੀਨ ਰਹਿੰਦਾ। ਸਾਨੂੰ ਇਹ ਦੱਸੋ ਕਿ ਉਸ ਮਲੀਨ ਮਨ ਨੂੰ ਕਿਸ ਸਾਧਨ ਅਥਵਾ ਹੀਲੇ ਵਸੀਲੇ ਨਾਲ ਧੋਤਾ ਜਾ ਸਕਦਾ। ਅਗਲੀ ਪੰਕਤੀ ਵਿੱਚ ਉੱਤਰ ਦਿੰਦੇ ਆ, ਮਨ ਧੋਵੋ ਸ਼ਬਦ ਲਾਗੋ, ਹਰ ਸਿਉ ਰਹੋ ਚਿਤ ਲਾਏ। ਐ ਗੁਰਮੁਖ ਪਿਆਰਿਓ, ਜੇ ਮਨ ਧੋਣਾ ਚਾਹੁੰਦੇ ਹੋ ਤਾਂ ਗੁਰੂ ਸ਼ਬਦ ਨਾਲ ਜੁੜੋ ਅਤੇ ਅਕਾਲ ਪੁਰਖ ਨਾਲ ਚਿੱਤ ਲਾਈ ਰੱਖੋ। ਇਸ ਤਰ੍ਹਾਂ ਮਨ ਸ਼ੁੱਧ ਹੋ ਸਕਦਾ ਹੈ। ਕਹੈ ਨਾਨਕ ਗੁਰ ਪ੍ਰਸਾਦੀ ਸਹਿਜ ਉਪਜੈ, ਇਹ ਸਹਸਾ ਇਵ ਜਾਏ। ਹਜੂਰ ਫਰਮਾਉਂਦੇ, ਗੁਰੂ ਦੀ ਕਿਰਪਾ ਨਾਲ ਜਦੋਂ ਗਿਆਨ ਪ੍ਰਗਟ ਹੋ ਜਾਂਦਾ ਤਾਂ ਇਸ ਵਸੀਲੇ ਨਾਲ ਇਹ ਸੰਸਾ ਨਿਵਰਤ ਹੋ ਜਾਂਦਾ ਹੈ। ਅੱਗੇ ਕਰਮ ਕਾਂਡ ਦਾ ਖੰਡਨ ਕਰ ਰਹੇ ਸਤਿਗੁਰੂ। ਜੀਅ ਮੈਲੇ ਬਾਹਰੋ ਨਿਰਮਲ। ਕਰਮਕਾਂਡੀ ਲੋਕ ਭਾਵੇਂ ਬਹਿਰੂਨੀ ਸੁੱਚ ਦੇ ਸਾਧਨ ਕਰਕੇ ਬਾਹਰੋਂ ਤਾਂ ਬਹੁਤ ਲਿਸ਼ਕਦੇ ਪੁਸ਼ਕਦੇ ਨਿਰਮਲ ਹੋ ਜਾਂਦੇ, ਪਰ ਅੰਦਰੋਂ ਮਨ ਕਰਕੇ ਮਲੀਨ ਰਹਿੰਦੇ। ਬਾਹਰੋਂ ਨਿਰਮਲ ਜੀਅ ਤਾ ਮੈਲੇ, ਤਿਨੀ ਜਨਮ ਜੂਐ ਹਾਰਿਆ। ਹਾਂ, ਜਿਹੜੇ ਕਰਮਕਾਂਡੀ ਲੋਕ ਬਾਹਰੋਂ ਸੁੱਚ ਸੰਜਮ ਰੱਖ ਕੇ ਨਿਰਮਲ ਹੋ ਜਾਂਦੇ, ਪਰ ਅੰਦਰੋਂ ਮਨ ਕਰਕੇ ਤਾਂ ਪਾਪਾਂ ਵਿਕਾਰਾਂ ਦੀ ਮੈਲ ਕਰਕੇ ਮਲੀਨ ਰਹਿੰਦੇ, ਉਹਨਾਂ ਇਹੋ ਜਿਹੇ ਪਖੰਡੀਆਂ ਨੇ ਹੀਰੇ ਵਰਗਾ ਅਮੋਲਕ ਮਨੁੱਖਾ ਜਨਮ ਵਿਸ਼ਿਆਂ ਰੂਪ ਜੂਏ ਵਿੱਚ ਹੀ ਹਾਰ ਦਿੱਤਾ ਹੈ। ਇਹ ਤਿਸਨਾ ਵੱਡਾ ਰੋਗ ਲੱਗਾ, ਮਰਨ ਮਨੋਂ ਵਿਸਾਰਿਆ।
ਉਹਨਾਂ ਨੂੰ ਮਾਇਆ ਦੀ ਤ੍ਰਿਸ਼ਨਾ ਦਾ ਇਹ ਵੱਡਾ ਰੋਗ ਚਿੰਬੜਿਆ ਹੋਇਆ, ਇਸੇ ਕਰਕੇ ਉਹਨਾਂ ਕਪਟੀਆਂ ਨੇ ਤਨ ਤੋਂ ਮਰਨਾ ਵੀ ਭੁਲਾ ਦਿੱਤਾ ਹੈ। ਵੇਦਾ ਮਹਿ ਨਾਮ ਉੱਤਮ ਸੋ ਸੁਣੈ ਨਾਹੀ, ਫਿਰ ਹੈ ਜਿਉ ਬੇਤਾਲਿਆ। ਉਹ ਇੰਨੇ ਗਿਰ ਜਾਂਦੇ ਆ, ਇੰਨੇ ਡਿੱਗ ਜਾਂਦੇ ਕਿ ਜੋ ਸਰਬੋਤਮ ਨਾਮ ਵੇਦਾਂ ਵਿੱਚ ਲਿਖਿਆ ਹੋਇਆ ਉਸ ਨਾਮ ਨੂੰ ਕਦੇ ਭੁੱਲ ਕੇ ਵੀ ਨਹੀਂ ਸੁਣਦੇ। ਪਾਤਸ਼ਾਹ ਕਹਿੰਦੇ ਵੇਦਾ ਮਹਿ ਨਾਮ ਉੱਤਮ, ਵੇਦਾਂ ਵਿੱਚ ਲਿਖਿਆ ਨਾਮ ਬੜਾ ਉੱਤਮ, ਸੋ ਸੁਣੈ ਨਾਹੀ, ਉਹਨੂੰ ਸੁਣਦੇ ਨਹੀਂ। ਫਿਰ ਹੈ ਜਿਉਂ ਬੇਤਾਲਿਆ, ਪ੍ਰੇਤਾਂ ਵਾਂਗ ਬੇਤਾਲੇ ਇੱਧਰ ਉੱਧਰ ਹੀ ਭਟਕਦੇ ਫਿਰਦੇ ਰਹਿੰਦੇ, ਕਦੇ ਵੀ ਸ਼ਾਂਤੀ ਪ੍ਰਾਪਤ ਨਹੀਂ ਹੁੰਦੀ। ਕਹੈ ਨਾਨਕ ਜਿਨ ਸੱਚ ਤਜਿਆ ਕੂੜੇ ਲਾਗੇ, ਤਿਨੀ ਜਨਮ ਜੂਐ ਹਾਰਿਆ। ਹਜੂਰ ਫਰਮਾਉਂਦੇ ਹਨ, ਜਿਨ੍ਹਾਂ ਨੇ ਸੱਚੇ ਨਾਮ ਨੂੰ ਛੱਡ ਦਿੱਤਾ ਅਤੇ ਝੂਠੇ ਪਖੰਡ ਵਿੱਚ ਲੱਗੇ ਹੋਏ, ਉਹਨਾਂ ਐਸੇ ਮਨਮੁਖਾਂ ਨੇ ਮਨੁੱਖਾ ਜਨਮ ਨੂੰ ਵਿਸ਼ਿਆਂ ਰੂਪ ਜੂਏ ਵਿੱਚ ਹਾਰ ਦਿੱਤਾ ਹੈ। ਅੱਗੇ ਗੁਰਮੁਖਾਂ ਦੀ ਰਹਿਣੀ ਬਹਿਣੀ ਦਾ ਜ਼ਿਕਰ ਕਰ ਰਹੇ ਸਤਿਗੁਰੂ ਜੀ। ਜੀਅਹੁ ਨਿਰਮਲ ਬਾਹਰੋਂ ਨਿਰਮਲ, ਬਾਹਰੋਂ ਤਾਂ ਨਿਰਮਲ, ਜੀਅਹੁ ਨਿਰਮਲ, ਸਤ ਗੁਰ ਤੇ ਕਰਨੀ ਕਮਾਣੀ। ਅਨਵੈ ਅਰਥ ਹੈ ਗੁਰਸਿੱਖੋ, ਜਿਨ੍ਹਾਂ ਨੇ ਸਤਿਗੁਰੂ ਦੁਆਰਾ ਸੇਵਾ ਸਿਮਰਨ ਦੀ ਘਾਲ ਘਾਲੀ ਆ, ਉਹ ਬਾਹਰੋਂ ਤਨ ਕਰਕੇ ਨਿਰਮਲ ਹੋ ਜਾਂਦੇ ਅਤੇ ਅੰਦਰੋਂ ਵੀ ਮਨ ਕਰਕੇ ਨਿਰਮਲ ਹੋ ਜਾਂਦੇ। ਹਾਂ, ਉਹ ਗੁਰਮੁਖ ਬਾਹਰੋਂ ਵੀ ਆਚਾਰ ਕਰਕੇ ਨਿਰਮਲ ਹੋ ਜਾਂਦੇ ਹਨ ਅਤੇ ਅੰਦਰੋਂ ਵੀ ਵਿਚਾਰ ਕਰਕੇ ਨਿਰਮਲ ਹੋ ਜਾਂਦੇ ਹਨ। ਕੂੜ ਕੀ ਸੋਇ ਪਹੁੰਚੈ ਨਾਹੀ, ਮਨਸਾ ਸੱਚ ਸਮਾਣੀ। ਉਹਨਾਂ ਗੁਰਮੁਖਾਂ ਪਾਸ ਝੂਠ ਦੀ ਸੋਏ ਹੁੰਦਾ ਕਣਸੋ ਨਹੀਂ ਪਹੁੰਚ ਸਕਦੀ, ਕਿਉਂਕਿ ਉਹਨਾਂ ਦੀ ਬੁੱਧੀ ਇਖਲਾਕੀ ਸੱਚ ਅਤੇ ਵਾਹਿਗੁਰੂ ਦੇ ਸੱਚੇ ਨਾਮ ਵਿੱਚ ਸਮਾ ਜਾਂਦੀ। ਜਨਮ ਰਤਨ ਜਿਨੀ ਖੱਟਿਆ ਭਲੇ ਸੇ ਵਣਜਾਰੇ। ਜਿਨ੍ਹਾਂ ਗੁਰਮੁਖਾਂ ਨੇ ਮਨੁੱਖਾ ਜਨਮ ਪ੍ਰਾਪਤ ਕਰਕੇ ਨਾਮ ਰੂਪ ਰਤਨ ਨੂੰ ਖੱਟਿਆ ਹੈ, ਉਹ ਜਗਿਆਸੂ ਰੂਪ ਵਣਜਾਰੇ ਚੰਗੇ ਹਨ। ਕਹੈ ਨਾਨਕ ਜਿਨ ਮਨ ਨਿਰਮਲ ਸਦਾ ਰਹੈ ਗੁਰ ਨਾਲੇ। ਹਜੂਰ ਫਰਮਾਉਂਦੇ ਹਨ, ਜਿਨ੍ਹਾਂ ਗੁਰਮੁਖਾਂ ਦਾ ਮਨ ਨਿਰਮਲ ਹੋਇਆ, ਉਹ ਹਮੇਸ਼ਾ ਹੀ ਗੁਰੂ ਮਹਾਰਾਜ ਦੇ ਅੰਗ ਸੰਗ ਰਹਿੰਦੇ। ਭਾਵ ਉਹਨਾਂ ਦਾ ਮਨ ਹਮੇਸ਼ਾ ਹੀ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਰਹਿੰਦਾ। ਅੱਗੇ ਸਨਮੁਖ ਸਿੱਖ ਦਾ ਆਦਰਸ਼ ਬਿਆਨ ਕਰ ਰਹੇ ਸਤਿਗੁਰੂ। ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਵੈ। ਹੇ ਭਾਈ, ਜੇ ਕੋਈ ਗੁਰੂ ਦਾ ਸਿੱਖ ਗੁਰੂ ਪ੍ਰਤੀ ਸਨਮੁਖ ਹੋ ਜਾਂਦਾ ਹੈ, ਹੋਵੈ ਤਾਂ ਸਨਮੁਖ ਸਿੱਖ ਕੋਈ, ਜੀਅਹੁ ਰਹੈ ਗੁਰ ਨਾਲੇ। ਹਾਂ, ਜੇ ਕੋਈ ਸਿੱਖ ਗੁਰੂ ਦੇ ਸਨਮੁਖ ਹੋ ਜਾਂਦਾ ਹੈ, ਉਹ ਫਿਰ ਹਮੇਸ਼ਾ ਆਪਣੇ ਮਨੋਂ ਗੁਰੂ ਮਹਾਰਾਜ ਨਾਲ ਹੀ ਜੁੜਿਆ ਰਹਿੰਦਾ।
ਗੁਰ ਕੇ ਚਰਨ ਹਿਰਦੈ ਧਿਆਏ, ਅੰਤਰ ਆਤਮੈ ਸਮਾਲੇ। ਸਨਮੁਖ ਸਿੱਖ ਉਹੀ ਹੋ ਸਕਦਾ ਜੋ ਗੁਰੂ ਮਹਾਰਾਜ ਦੇ ਪ੍ਰਤੱਖ ਅਥਵਾ ਸ਼ਬਦ ਰੂਪ ਚਰਨਾਂ ਨੂੰ ਹਿਰਦੇ ਵਿੱਚ ਧਿਆਉਂਦਾ ਅਤੇ ਆਪਣੇ ਮਨ ਅੰਦਰ ਆਤਮੈ ਕਹੀਏ ਆਤਮਾ ਰੂਪ ਵਸਤੂ ਅਥਵਾ ਆਤਮੈ ਗੁਰੂ ਜੋਤ ਨੂੰ ਸੰਭਾਲਦਾ। ਆਪ ਛੱਡ ਸਦਾ ਰਹਿ ਪਰਣੈ, ਗੁਰ ਬਿਨ ਅਵਰ ਨ ਜਾਣੈ ਕੋਏ। ਜਿਹੜਾ ਆਪਾ ਭਾਵ ਛੱਡ ਕੇ ਹਮੇਸ਼ਾ ਗੁਰੂ ਦੇ ਪਰਾਇਣ ਹੋ ਰਹੇ ਅਤੇ ਗੁਰੂ ਤੋਂ ਬਿਨਾਂ ਕਿਸੇ ਹੋਰ ਦੇਵੀ ਦੇਵਤੇ ਨੂੰ ਕੁਝ ਨਾ ਜਾਣੇ। ਕਹੈ ਨਾਨਕ ਸੁਣੋ ਸੰਤੋ, ਸੋ ਸਿੱਖ ਸਨਮੁਖ ਹੋਏ। ਹਜੂਰ ਫਰਮਾਉਂਦੇ ਹਨ, ਐ ਸੰਤੋ, ਧਿਆਨ ਨਾਲ ਕੰਨ ਦੇ ਕੇ ਸੁਣੋ। ਪੂਰਬੋਕਤ ਅਸੂਲਾਂ ਨੂੰ ਜੇ ਕੋਈ ਧਾਰਨ ਕਰ ਲਵੇ ਤਾਂ ਉਹੀ ਸਨਮੁਖ ਸਿੱਖ ਬਣ ਸਕਦਾ ਹੈ। ਅੱਗੇ ਹੁਣ ਬੇਮੁਖ ਬੰਦੇ ਦਾ ਹਸ਼ਰ ਬਿਆਨ ਕਰ ਰਹੇ ਸਤਿਗੁਰੂ। ਜੇ ਕੋ ਗੁਰ ਤੇ ਵੇਮੁਖ ਹੋਵੈ, ਬਿਨ ਸਤਿਗੁਰ ਮੁਕਤ ਨ ਪਾਵੈ। ਹਜੂਰ ਫਰਮਾਉਂਦੇ, ਜੇ ਕੋਈ ਜੀਵ ਗੁਰੂ ਤੋਂ ਬੇਮੁਖ ਹੋ ਜਾਂਦਾ ਹੈ, ਉਸ ਨੂੰ ਫਿਰ ਸਤਿਗੁਰੂ ਦੀ ਸ਼ਰਨ ਆਏ ਤੋਂ ਬਗੈਰ ਮੁਕਤੀ ਪ੍ਰਾਪਤ ਨਹੀਂ ਹੋ ਸਕਦੀ। ਪਾਵੈ ਮੁਕਤ ਨਾ ਹੋਰ ਥੈ ਕੋਈ, ਪੁੱਛੋ ਬਬੇਕੀਆ ਜਾਏ। ਜੇ ਕਿਸੇ ਨੂੰ ਕੋਈ ਸ਼ੱਕ ਹੈ ਤਾਂ ਉਹ ਬਬੇਕੀਆ ਵਿਚਾਰਵਾਨਾਂ ਅਥਵਾ ਗਿਆਨੀਆਂ ਨੂੰ ਜਾ ਕੇ ਪੁੱਛ ਲਓ ਕਿ ਕੋਈ ਵੀ ਬੰਦਾ ਗੁਰੂ ਤੋਂ ਬੇਮੁਖ ਹੋ ਕੇ ਗੁਰੂ ਦੀ ਸ਼ਰਨ ਆਏ ਤੋਂ ਬਿਨਾਂ ਕਿਸੇ ਹੋਰ ਥਾਂ ਕਿਸੇ ਹੋਰ ਪਾਸੋਂ ਕਦੇ ਵੀ ਮੁਕਤੀ ਪ੍ਰਾਪਤ ਨਹੀਂ ਕਰ ਸਕਦਾ। ਅਨੇਕ ਜੂਨੀ ਭਰਮ ਆਵੈ, ਵਿਣ ਸਤਿਗੁਰ ਮੁਕਤ ਨ ਪਾਏ। ਬੇਮੁਖਤਾਈ ਦਾ ਫਲ 84 ਦਾ ਚੱਕਰ ਹੈ। ਇਸ ਲਈ ਬੇਮੁਖ ਬੰਦਾ ਭਾਵੇਂ ਅਨੇਕਾਂ ਜੂਨਾਂ ਵਿੱਚ ਵੀ ਭਰਮ ਕੇ ਆ ਜਾਵੇ, ਪਰੰਤੂ ਸਤਿਗੁਰੂ ਦੀ ਸ਼ਰਨ ਤੋਂ ਬਿਨਾਂ ਮੁਕਤੀ ਨਹੀਂ ਪਾ ਸਕਦਾ। ਫਿਰ ਮੁਕਤ ਪਾਏ ਲਾਗ ਚਰਣੀ, ਸਤਿਗੁਰੂ ਸ਼ਬਦ ਸੁਣਾਏ। ਮਰਿਆਦਾ ਇਹ ਹੈ ਕਿ ਬੇਮੁਖ ਬੰਦਾ ਜੇ ਮੁਕਤੀ ਪ੍ਰਾਪਤ ਕਰਨਾ ਚਾਹੁੰਦਾ ਹੈ ਤਾਂ ਉਹ ਆ ਕੇ ਸਤਿਗੁਰੂ ਦੇ ਚਰਨੀ ਲੱਗ ਜਾਵੇ। ਫਿਰ ਸਤਿਗੁਰੂ ਉਸ ਤੇ ਤਰਸ ਕਰਕੇ ਸ਼ਬਦ ਦੀਖਿਆ ਮੰਤਰ ਅਥਵਾ ਗੁਰ ਉਪਦੇਸ਼ ਸੁਣਾ ਦਿੰਦੇ, ਫਿਰ ਕਿਧਰੇ ਜਾ ਕੇ ਉਹ ਮੁਕਤੀ ਪ੍ਰਾਪਤ ਕਰਦਾ ਹੈ। ਕਹੈ ਨਾਨਕ ਵਿਚਾਰ ਦੇਖੋ, ਵੇਣ ਸਤਿਗੁਰ ਮੁਕਤ ਨ ਪਾਏ। ਹਜੂਰ ਫਰਮਾਉਂਦੇ ਹਨ, ਹੇ ਭਾਈ, ਵਿਚਾਰ ਕੇ ਦੇਖ ਲਓ ਕਿ ਬੇਮੁਖ ਬੰਦਾ ਸਤਿਗੁਰੂ ਦੀ ਕਿਰਪਾ ਤੋਂ ਬਗੈਰ ਕਦੇ ਵੀ ਮੁਕਤੀ ਪ੍ਰਾਪਤ ਨਹੀਂ ਕਰ ਸਕਦਾ। ਜਿਵੇਂ ਸਿਆਲਕੋਟ ਦਾ ਮੂਲਾ ਖੱਤਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਤੋਂ ਬੇਮੁਖ ਹੋ ਕੇ ਮਰਿਆ, ਫਿਰ ਅਨੇਕਾਂ ਜੂਨਾਂ ਵਿੱਚ ਭਟਕਣ ਤੋਂ ਬਾਅਦ ਗੁਰੂ ਦੀ ਸ਼ਰਨ ਵਿੱਚ ਆ ਕੇ ਜੂਨਾਂ ਤੋਂ ਛੁਟਕਾਰਾ ਪ੍ਰਾਪਤ ਕੀਤਾ। ਕਲਗੀਧਰ ਪਾਤਸ਼ਾਹ ਨੇ ਹਜੂਰ ਸਾਹਿਬ ਜਿੱਥੇ ਅਸੀਂ ਜਾਂਦੇ ਹਾਂ, ਉੱਥੇ gurdwara ਸ਼ਿਕਾਰ ਘਾਟ ਹੈ, ਇਸ ਸਥਾਨ ਤੇ ਸਹੇ ਬਣੇ ਹੋਏ ਦਾ ਉਧਾਰ ਕੀਤਾ ਸੀ।
ਅੱਗੇ ਗੁਰਸਿੱਖਾਂ ਨੂੰ ਗੁਰੂ ਕੀ ਬਾਣੀ ਦੀ ਸਰਬੋਤਮਾ ਦੱਸ ਕੇ, ਭਾਵ ਸਰਬੋਤਮਤਾ ਦੱਸ ਕੇ ਸਤਿਗੁਰੂ gurbani ਗਾਉਣ ਦਾ ਉਪਦੇਸ਼ ਦੇ ਰਹੇ ਆ। ਆਵੋ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵੋ ਸੱਚੀ ਬਾਣੀ। ਹੇ ਸਤਿਗੁਰੂ ਦੇ ਪਿਆਰਿਓ ਗੁਰਸਿੱਖੋ, ਆਓ ਅਤੇ ਰਲ ਕੇ ਸਤਿਗੁਰੂ ਦੀ ਸੱਚੀ ਬਾਣੀ ਗਾਇਨ ਕਰੋ, ਭਾਵ gurbani ਦਾ ਕੀਰਤਨ ਕਰੋ। ਅੱਗੇ ਫਿਰ ਹਦਾਇਤ ਕਰਦੇ ਆ, ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਐ ਗੁਰਸਿੱਖੋ, ਜੇ ਬਾਣੀ ਗਾਉਣੀ ਹੈ ਤਾਂ ਗੁਰੂ ਦੀ ਬਾਣੀ ਹੀ ਗਾਓ, ਕਿਉਂਕਿ ਸਤਿਗੁਰੂ ਦੀ ਬਾਣੀ ਹੀ ਹੋਰ ਬਾਣੀਆਂ ਵਿੱਚੋਂ ਸਿਰਮੌਰ ਬਾਣੀ ਹੈ। ਜਿਨ ਕੋ ਨਦਰ ਕਰਮ ਹੋਵੈ ਹਿਰਦੈ ਤਿਨਾ ਸਮਾਣੀ। ਜਿਨ੍ਹਾਂ ਤੇ ਅਕਾਲ ਪੁਰਖ ਦੀ ਨਜ਼ਰ ਕਰਮ ਕਿਰਪਾ ਦ੍ਰਿਸ਼ਟੀ ਬਖਸ਼ਿਸ਼ ਹੁੰਦੀ, ਉਹਨਾਂ ਗੁਰਸਿੱਖਾਂ ਦੇ ਹਿਰਦੇ ਵਿੱਚ ਬਾਣੀ ਵਸ ਜਾਂਦੀ ਹੈ। ਪੀਵਹੁ ਅੰਮ੍ਰਿਤ ਸਦਾ ਰਹੋ ਹਰ ਰੰਗ, ਜਪਿਹੁ ਸਾਰਗ ਪਾਣੀ। gurbani ਦੁਆਰਾ ਸਾਰਗ ਪਾਣੀ ਅਕਾਲ ਪੁਰਖ ਦਾ ਨਾਮ ਜਪੋ, ਨਾਮ ਅੰਮ੍ਰਿਤ ਪਾਨ ਕਰੋ ਅਤੇ ਹਮੇਸ਼ਾ ਵਾਹਿਗੁਰੂ ਦੇ ਪ੍ਰੇਮ ਵਿੱਚ ਸਰਸ਼ਾਰ ਹੋਏ ਰਹੋ। ਕਹੈ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਹਜੂਰ ਫਰਮਾਉਂਦੇ, ਹੇ ਭਾਈ, ਇਹ ਸਤਿਗੁਰੂ ਦੀ ਸੱਚੀ ਬਾਣੀ ਹੈ, ਇਸ ਨੂੰ ਹਮੇਸ਼ਾ ਗਾਓ, ਭਾਵ gurbani ਦਾ ਕੀਰਤਨ ਕਰੋ। gurbani ਦੇ ਮੁਕਾਬਲੇ ਤੇ ਕਈ ਪਖੰਡੀ ਲੋਕ ਜੋ ਆਪਣੀ ਕੱਚੀ ਪਿੱਲੀ ਬਾਣੀ ਰਚ ਕੇ ਲੋਕਾਂ ਨੂੰ ਇਹ ਆਖਦੇ ਆ ਕਿ ਤੁਸੀਂ ਸਾਡੀ ਬਾਣੀ ਪੜ੍ਹੋ ਤਾਂ ਤੁਹਾਨੂੰ ਮੁਕਤੀ ਪ੍ਰਾਪਤ ਹੋ ਜਾਵੇਗੀ। ਅੱਗੇ ਉਸ ਦਾ ਖੰਡਨ ਕਰ ਰਹੇ ਸਤਿਗੁਰੂ। ਸਤਿਗੁਰੂ ਬਿਨਾ ਹੋਰ ਕੱਚੀ ਹੈ ਬਾਣੀ। ਹੇ ਭਾਈ, ਪਖੰਡੀ ਲੋਕ ਹੋਰ ਜਿਹੜੀ ਵੀ ਬਾਣੀ ਰਚਦੇ ਆ, ਉਹ ਬਾਣੀ ਸਤਿਗੁਰੂ ਤੋਂ ਬਿਨਾਂ ਕੱਚੀ ਹੈ, ਉਸ ਦੁਆਰਾ ਕਲਿਆਣ ਨਹੀਂ ਹੋ ਸਕਦੀ। ਅੱਗੇ ਫਿਰ ਤਾਕੀਦ ਕਰਦੇ ਆ, ਬਾਣੀ ਤਾਂ ਕੱਚੀ ਸਤਿਗੁਰੂ ਬਾਝੋਂ ਹੋਰ ਕੱਚੀ ਬਾਣੀ। ਹੇ ਭਾਈ, ਸਤਿਗੁਰੂ ਤੋਂ ਬਿਨਾਂ ਹੋਰ ਸਾਰੀ ਬਾਣੀ ਕੱਚੀ। ਜੇ ਕੋਈ ਕਿਸੇ ਹੋਰ ਦੀ ਵੀ ਬਾਣੀ ਰਚੀ ਹੋਈ ਆ, ਭਾਵ ਹੈ, ਤਾਂ ਉਹ ਵੀ ਬਾਣੀ ਕੱਚੀ ਹੀ ਹੈ। ਭਾਵ ਤਿੰਨੇ ਕਾਲਾਂ, ਚਾਰੇ ਯੁੱਗਾਂ ਅਤੇ ਤਿੰਨੇ ਹੀ ਲੋਕਾਂ ਵਿੱਚ ਮਨ ਬਾਣੀ ਸਰੀਰ ਕਰਕੇ ਹੋਰ ਸਾਰੀ ਬਾਣੀ ਹੀ ਕੱਚੀ ਹੈ। ਕਹਿੰਦੇ ਕੱਚੇ ਸੁਣਦੇ ਕੱਚੇ, ਕੱਚੀ ਆਖ ਵਖਾਣੀ। ਸੋ ਕਹਿੰਦੇ ਕੱਚੇ ਸੁਣਦੇ ਕੱਚੇ, ਕੱਚੀ ਇੱਥੇ ਬਿੰਦੀ ਲੱਗੀ ਆ ਨਾਲ ਬਿਹਾਰੀ ਦੇ, ਚੱਚੇ ਨੂੰ ਬਿਹਾਰੀ ਲਾ ਕੇ ਬਿੰਦੀ ਲੱਗੀ, ਕੱਚੀ ਪੜ੍ਹਨਾ ਹੈ। gurbani ਤੋਂ ਬਿਨਾਂ ਹੋਰ ਜਿੰਨੀ ਵੀ ਬਾਣੀ ਹੈ, ਉਹ ਕੱਚੇ ਪਿੱਲੇ ਲੋਕਾਂ ਦੇ ਮੁਖ ਤੋਂ ਉਚਾਰਨ ਕੀਤੀ ਹੋਈ, ਉਹ ਬਾਣੀ ਕਦੇ ਵੀ ਸੱਚੀ ਬਾਣੀ ਨਹੀਂ ਹੋ ਸਕਦੀ। ਕੱਚੀ ਬਾਣੀ ਨੂੰ ਕੱਚੇ ਪਿੱਲੇ ਹੀ ਪੜ੍ਹਦੇ ਅਤੇ ਕੱਚੇ ਪਿੱਲੇ ਹੀ ਲਾਲਚੀ ਸੁਆਰਥੀ ਪੁਰਸ਼ ਸੁਣਦੇ।
ਹਰ ਹਰ ਨਿਤ ਕਰਹਿ ਰਸਨਾ, ਕਹਿਆ ਕਛੂ ਨ ਜਾਣੀ। ਪਖੰਡੀ ਲੋਕ ਆਪਣੀ ਜ਼ੁਬਾਨ ਤੋਂ ਹਮੇਸ਼ਾ ਵਾਹਿਗੁਰੂ ਦਾ ਨਾਮ ਅਥਵਾ ਪਰਮੇਸ਼ਰ ਸੰਬੰਧੀ ਬਾਣੀ ਉਚਾਰਨ ਕਰਦੇ। ਉਹਨਾਂ ਨੇ ਰੀਸੋ ਰੀਸੀ ਜੋ ਵੀ ਕੁਝ ਆਪਣੇ ਮੂੰਹੋਂ ਕਹਿ ਦਿੱਤਾ, ਉਹ ਉਸ ਦੇ ਭਾਵ ਨੂੰ, ਰਹੱਸ ਨੂੰ ਕੁਝ ਵੀ ਨਹੀਂ ਜਾਣਦੇ। ਭਾਵ ਉਹਨਾਂ ਦੀ ਬਾਣੀ ਅਸਲ ਦੀ ਨਕਲ ਹੁੰਦੀ ਹੈ, ਉਸ ਵਿੱਚ ਕੋਈ ਆਪਣਾ ਅਨੁਭਵ ਨਹੀਂ ਹੁੰਦਾ। ਚਿਤ ਜਿਨ ਕਾ ਹਿਰ ਲਿਆ ਮਾਇਆ, ਬੋਲਨ ਪਏ ਰਵਾਣੀ। ਇਹ ਕੰਮ ਲਾਲਚੀ ਅਤੇ ਸਵਾਰਥੀ ਲੋਕਾਂ ਦਾ ਹੈ, ਜਿਨ੍ਹਾਂ ਦਾ ਚਿੱਤ ਮਾਇਆ ਨੇ ਚੁਰਾ ਲਿਆ। ਉਹ ਰਵਾਣੀ ਹਵਾ ਦੇ ਬੁੱਲੇ ਵਾਂਗ ਵਿਅਰਥ ਬਚਨ ਬੋਲਦੇ, ਅਥਵਾ ਉਹਨਾਂ ਨੂੰ ਵਿਅਰਥ ਬੋਲਣ ਦੀ ਰਵਾਣੀ ਹੁੰਦਾ ਆਦਤ ਪਈ ਹੋਈ ਹੈ। ਕਹੈ ਨਾਨਕ ਸਤਿਗੁਰੂ ਬਾਝੋਂ ਹੋਰ ਕੱਚੀ ਬਾਣੀ। ਹਜੂਰ ਫਰਮਾਉਂਦੇ, ਹੇ ਭਾਈ, ਸਤਿਗੁਰੂ ਤੋਂ ਬਿਨਾਂ ਹੋਰ ਸਾਰੀ ਹੀ ਬਾਣੀ ਹੀ ਕੱਚੀ ਹੈ। ਉਸ ਨੂੰ ਪੜ੍ਹਨਾ ਸੁਣਨਾ ਕਿਸੇ ਵੀ ਲੇਖੇ ਵਿੱਚ ਨਹੀਂ ਹੈ। ਸੋ ਇੱਥੋਂ ਤੱਕ ਅਨੰਦੁ ਸਾਹਿਬ ਜੀ ਦੀਆਂ 24 ਪੌੜੀਆਂ ਹੋਈਆਂ ਹਨ। ਬਾਕੀ ਦੀ ਵਿਚਾਰ ਆਉਣ ਵਾਲੇ ਕੱਲ੍ਹ ਵਿੱਚ ਆਪ ਜੀ ਨਾਲ ਸਾਂਝ ਪਾਵਾਂਗੇ। ਆਓ ਗੁਰਮੰਤਰ ਵਾਹਿਗੁਰੂ ਜਾਪ ਵਿੱਚ ਹਾਜ਼ਰੀ ਲਵਾ ਕੇ ਫਤਿਹ ਬੁਲਾਈਏ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।